ਅੰਗਾਂ ਨੂੰ ਦ੍ਰਿੜ ਕਰੇਗਾ, ਵਾਸ਼ਨਾ ਉਨੀ ਗਹਿਰੀ ਹੁੰਦੀ ਜਾਏਗੀ, ਵਾਸ਼ਨਾ ਦੀ ਮੈਲ ਉਨੀ ਗਹਿਰੀ ਹੁੰਦੀ ਜਾਏਗੀ, ਵਾਸ਼ਨਾ ਦੀ ਉਨੀ ਪਕੜ ਉਨੀ ਗਹਿਰੀ ਹੁੰਦੀ ਜਾਏਗੀ, ਜਿੰਨੀ ਵਾਰ ਉਹ ਚਿੰਤਨ ਕਰੇਗਾ। ਇਸ ਕਰਕੇ ਉਸ ਚਿੰਤਨ ਦੇ ਵਿੱਚ ਪ੍ਰਭੂ ਚਿੰਤਨ ਨੂੰ ਲੈ ਕੇ ਆਉਣਾ ਤੇ ਉਹਦਾ ਢੰਗ ਹੈ ਅੰਦਰ ਰਹਿਣਾ। ਅੰਦਰ ਰਹਿ ਕੇ ਪਿਆਰੇ ਜੀ ਨੂੰ ਬਸ ਯਾਦ ਕਰਦੇ ਰਹਿਣਾ, ਉਸ ਨੂੰ ਵਾਹਿਗੁਰੂ ਕਹਿੰਦੇ ਰਹਿਣਾ, ਬਸ ਉਹਦੇ 'ਚ ਧਿਆਨ ਰੱਖਣਾ, ਪੂਰੇ ਪ੍ਰੇਮ ਨਾਲ ਕਹਿਣਾ। ਪ੍ਰੇਮ ਨਾਲ ਕਹੋਗੇ ਤੇ ਆਪਣੇ ਆਪ ਧਿਆਨ ਟਿਕ ਜਾਣਾ, ਨਹੀਂ ਤੇ ਧਿਆਨ ਫੜ ਫੜ ਕੇ ਲਿਆਉਣਾ ਪੈਣਾ। ਫਿਰ ਜਦੋਂ ਇਦਾਂ ਕਰਦੇ ਰਹੋਗੇ, ਮਨ ਨੂੰ ਨਾਲ ਨਾਲ ਇਹ ਤਿਆਰੀ ਕਰਨੀ ਹੈ ਕਿ ਮੈਂ ਆਪਣਾ ਆਪ ਅਰਪਣ ਕਰਨਾ ਹੈ, ਮੈਂ ਹੁਣ ਪਸਰਨਾ ਨਹੀਂ ਹੈ। ਜਿਨੀ ਚੱਲਣ ਜਾਣਿਆ ਸੇ ਕਿਉ ਕਰੇ ਵਿਥਾਰ। ਉਹ ਆਪਣਾ ਪਸਾਰਾ ਨਹੀਂ ਕਰਦੇ ਹੁਣ।